ਏ ਦੇਖੋ ਜੇਸੀਵੀ ਮਸ਼ੀਨਾਂ ਲੱਗੀਆਂ ਹੋਈਆਂ ਆ ਆ ਪੋਕਲੈਂਡ ਖੜੀ ਐ ਪਰ ਰਹੀ ਐ ਇੱਕ ਔਰ ਪੋਕਲੈਂਡ ਖੜੀ ਐ ਇੱਕ ਆ ਜੇਸੀਵੀ ਖੜੀ ਐ ਉਹ ਸਾਹਮਣੇ ਟਰੱਕ ਭਰੇ ਜਾ ਰਹੇ ਐ ਇਹ ਦਰਿਆ ਸਤਲੁਜੇ ਰੋਪੜ ਦਾ ਤੇ ਸ਼ਰਿਆ ਮਾਈਨਿੰਗ ਚੱਲ ਰਹੀ ਐ ਜੀ ਮੁੱਖ ਮੰਤਰੀ ਦੇ ਦਾਅਵੇ ਐ ਕਿ ਜੀ ਐਸੀ ਮਾਈਨਿੰਗ ਨਹੀਂ ਕਰਦੇ ਕੋਈ ਚਣ ਵਾਲਾ ਨਹੀਂ ਹੈ ਸ਼ਰੀਆਮ ਦਿਨ ਦਿਹਾੜੇ ਮੈਂ ਤੁਹਾਨੂੰ ਇੱਕ ਲਾਈਵ ਮਾਈਨਿੰਗ ਦਾ ਨਜ਼ਾਰਾ ਰੋਪੜ ਦੇ ਵਿੱਚ ਸਤਲੁਜ ਦਰਿਆ ਤੇ ਦਿਖਾਉਣਾ ਚਾਹੁੰਦਾ ਅਸੀਂ ਜਲੰਧਰ ਨੂੰ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਦਰਿਆ ਸਤਲੁਜ ਦੇ ਪੁਲ ਤੇ ਰੁਕੇ ਹੋਏ ਹਾਂ ਕਿਉਂਕਿ ਸਾਈਡ ਤੇ ਜਿਹੜੀ ਹੈ ਘੜਾ ਤੜ ਮਾਈਨਿੰਗ ਹੋ ਰਹੀ ਹੈ ਉਹ ਮੈਂ ਤੁਹਾਨੂੰ ਵੀ ਦਿਖਾਉਣਾ ਚਾਹੁੰਦਾ ਆ ਦੇਖੋ ਏ ਦੇਖੋ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਆ ਪੋਕਲੈਨ ਖੜੀ ਐ ਪਰ ਰਹੀ ਐ ਇੱਕ ਔਰ ਪੋਕਲੈਨ ਖੜੀ ਐ ਇੱਕ ਆ ਜੇਸੀਬੀ ਖੜੀ ਐ ਉਹ ਸਾਹਮਣੇ ਟਰੱਕ ਭਰੇ ਜਾ ਰਹੇ ਐ ਇਹ ਦਰਿਆ ਸਤਲੁਜ ਐ ਰੋਪੜ ਦਾ ਤੇ ਸ਼ਰਿਆ ਮਾਈਨਿੰਗ ਚੱਲ ਰਹੀ ਐ ਜਿਹੜਾ ਮੁੱਖ ਮੰਤਰੀ ਦੇ ਦਾਅਵੇ ਐ ਕਿ ਜੀ ਐਸੀ ਮਾਈਨਿੰਗ ਨਹੀਂ ਕਰਦੇ ਸਾਡੇ ਰਾਜ ਦੇ ਵਿੱਚ ਲੋਕਾਂ ਨੂੰ ਰੇਤਾ 5.5 ਰੁਪਏ ਮਿਲੇਗਾ ਤੇ ਲੇਬਰ ਦੇ ਨਾਲ ਟਰੱਕ ਟਰਾਲੀਆਂ ਵਿੱਚ ਹੀ ਭਰਿਆ ਜਾ ਸਕੇਗਾ ਸਾਹਮਣੇ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਟਰੱਕ ਖੜੇ ਐ ਟਿਪਰ ਖੜੇ ਐ ਜੀ ਸੀ ਬੀ ਆਹ ਦੇਖੋ ਸਾਹਮਣੇ ਟਰੱਕ ਨੂੰ ਭਰ ਰਹੀਆਂ ਪੋਕਲੈਨਾ ਸ਼ਰਿਆਮ ਦਰਿਆ 'ਚ ਮਾਈਨਿੰਗ ਹੋ ਰਹੀ ਹੈ ਅੱਜ 25 ਫਰਵਰੀ ਹੈ 2024 ਦੀ ਐਸੀ ਜਿਲੰਧਰ ਨੂੰ ਜਾਂਦੇ ਜਾਂਦੇ ਆ ਪੁਲ ਤੇ ਰੁਕੇ ਆ ਆ ਪਿਛਲੇ ਪਾਸੇ ਤੁਸੀਂ ਸਾਹਮਣੇ ਦੇਖੋ ਕਿੰਨੇ ਟਰੱਕ ਤੇ ਜੀਸੀਬੀਆਂ ਲਗਾਤਾਰ ਮਾਈਨਿੰਗ ਕਰ ਰਹੀਆਂ ਤੇ ਰੋਪੜ ਜ਼ਿਲ੍ਹੇ ਦਾ ਦਰਿਆ ਸਤਲੁਜ ਦੇ ਪੁਲ ਤੇ ਮੈਂ ਖੜਾ ਹਾਂ ਤੇ ਆ ਤੁਸੀਂ ਦੇਖੋ ਸਾਹਮਣੇ ਜੀਸੀਬੀ ਚੱਲ ਰਹੀ ਹੈ ਨਾਲ ਟਿਪਰ ਖੜਾ ਹੈ ਆ ਦੇਖੋ ਇਹ ਭਰ ਰਹੀ ਹੈ ਕੋਈ ਪੁੱਛਣ ਵਾਲਾ ਨਹੀਂ ਹੈ ਸ਼ਰਿਆਮ ਦਿਨ ਦਿਹਾੜੇ ਇਸ ਟਾਈਮ ਲਗਭਗ 11 11:30 ਹੋ ਰਹੇ ਆ ਦਿਨ ਦੇ ਵਿੱਚ ਰਾਤ ਨੂੰ ਤਾਂ ਬਹੁਤ ਵੱਡੀ ਗਿਣਤੀ ਚ ਹੋ ਜਾਂਦਾ ਲੇਕਿਨ ਹੁਣ ਵੀ ਸਾਹਮਣੇ ਕੋਈ 100 200 ਟਿਪਰ ਉਹ ਪਰਲੇ ਪਾਸੇ ਉਹ ਲੱਗਿਆ ਹੋਇਆ ਤੇ ਜੀ ਸੀ ਬੀਆਂ ਲਗਾਤਾਰ ਭਰ ਰਹੀਆਂ ਲਗਭਗ 5-7 ਪੋਕ ਲੈਣਾ ਇੱਥੇ ਖੜੀਆਂ ਜਿਹੜੀਆਂ ਕਿ ਲੱਗੀਆਂ ਹੋਈਆਂ ਭਰਨ ਵਾਸਤੇ ਦਰਿਆ ਸਤਲੁਜ ਦੇ ਉੱਤੇ ਬਹੁਤ ਬਹੁਤ ਧੰਨਵਾਦ ਬਾਕੀ ਫਿਰ ਵਾਪਸੀ ਤੇ ਤੁਹਾਨੂੰ ਸ਼ਾਮ ਦਾ ਨਜ਼ਾਰਾ